ਹਾਂਜੀ, ਆਪਾਂ ਪਹੁੰਚੇ ਹਾਂ ਚੌਹਾਂਨ ਕੇ ਖੁਰਦ। ਬਾਈ ਕੋਲ ਦੋ ਖੀਰੀਆਂ ਕੱਟੀਆਂ ਇਸ ਟਾਈਮ ਫੋਰ ਸੇਲ ਨੇ, ਵਿਕਾਊ ਨੇ, ਤੇ ਕਰਦੇ ਹਾਂ ਬਾਈ ਜੀ ਨਾਲ ਗੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਬਾਈ ਜੀ ਆਪਣਾ? ਪੂਰਾ ਐਡਰੈਸ ਦੱਸੋ।
ਚੌਹਾਂਨ ਕੇ ਖੁਰਦ ਵੀਰੇ, ਜ਼ਿਲ੍ਹਾ ਬਰਨਾਲਾ।
ਅੱਛਾ ਜੀ, ਤੇ ਕੈ ਨਗ ਵਿਕਾਊ ਨੇ ਜੀ ਆਪਣੇ ਕੋਲ ਅੱਜ?
ਇਹ ਦੋਵੇਂ ਕੱਟੀਆਂ ਨੇ ਵੀਰੇ।
ਇਹ ਦੋਨੇ ਕੱਟੀਆਂ ਹੀ ਵਿਕਾਊ ਨੇ। ਕੱਟੀਆਂ ਤੁਸੀਂ ਦੇਖ ਸਕਦੇ। ਤੇ ਪਹਿਲਾਂ ਇਸ ਕੱਟ ਇਸ ਕੱਟੀ ਬਾਰੇ ਦੱਸੋ ਜੀ।
ਇਹਦੀ ਵੀਰੇ ਉਮਰ ਹੈਗੀ ਡੇਢ ਸਾਲ ਦੀ।
ਅੱਛਾ ਜੀ।
ਖੀਰੀ ਹੈ ਹਜੇ, ਦੁੱਧ ਆਂਦਾ ਮੂੰਹ।
ਅੱਛਾ ਜੀ।
ਤੇ ਵਧੀਆ ਟੀਕਿਆਂ ਦੀਆਂ ਨੇ, ਐ ਆਮ ਕੱਟੀਆਂ ਨਹੀਂ ਹੈਗੀਆਂ ਮਤਲਬ ਵੀ ਵਧੀਆ ਟੀਕਿਆਂ ਦੀਆਂ ਨੇ, ਪੂਰੀਆਂ ਸਾਫ ਸੁਥਰੀਆਂ ਬਰੀਡ ਵਾਲੀਆਂ ਨੇ।
ਅੱਛਾ ਜੀ। ਥਣ ਹਵਾਨਾ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਨਿਖੜਵੇਂ ਜਮਾ ਥਣ ਨੇ ਕੱਟੀ ਦੇ। ਕੱਟੀ ਤੁਸੀਂ ਦੇਖ ਸਕਦੇ ਹੋ, ਤੋੜ ਕੇ ਦਿਖਾ ਦਿਓ ਜੀ ਇਹ ਕੱਟੀ ਆਪਾਂ ਨੂੰ।
ਤੋਰਾ
ਕੱਟੀ ਤੁਸੀਂ ਦੇਖ ਸਕਦੇ ਹੋ, ਵਧੀਆ ਸਮੀ ਪਲੀ ਕੱਟੀ ਹੈ। ਥਣ ਹਵਾਨਾ ਤੁਸੀਂ ਦਿਖਾਤਾ, ਵਧੀਆ ਮੂੰਹ ਮੱਥੇ ਦੀ ਚੰਗੀ ਨਸਲ ਦੀ ਕੱਟੀ ਹੈ ਜੀ। ਬੰਨ ਦਿਓ ਜੀ, ਬੰਨ ਦਿਓ।
ਨਾ ਉਹ ਵੀ ਦੇਖ।
ਇਹ ਕੱਟੀ ਤੁਹਾਨੂੰ ਅਸੀਂ ਤੋੜ ਕੇ ਦਿਖਾਤੀ। ਬਾਈ ਜੀ, ਇਹਦਾ ਰੇਟ ਕੀ ਹੈ ਜੀ?
ਰੇਟ ਵੀਰੇ ਇਹਨਾਂ ਦਾ ਫੋਨ ਤੇ ਕਰਦੇ ਆਂ ਵਧੀਆ।
ਠੀਕ ਹੈ ਜੀ। ਰੇਟ ਬਾਈ ਕਹਿੰਦੇ ਫੋਨ ਤੇ ਕਰ ਲੈਣਗੇ, ਜਾਇਜ਼ ਰੇਟ ਹੀ ਹੋ ਬਾਈ ਜੀ?
ਹਾਂ ਜਾਇਜ਼ ਵੀਰੇ, ਚੰਗੀਆਂ ਮੱਝਾਂ ਦੀਆਂ ਕੱਟੀਆਂ ਨਹੀਂ ਐ ਨਹੀਂ ਵੀ ਆਮ, ਚੰਗੀਆਂ ਮੱਝਾਂ ਦੀਆਂ ਕੱਟੀਆਂ ਨੇ ਦੋਨੇ।
ਹਾਂਜੀ, ਆਹ ਦੂਜੀ ਕੱਟੀ ਬਾਰੇ ਦਿਓ ਜੀ ਡਿਟੇਲ।
ਇਹਦੀ ਵੀ ਉਮਰ ਵੀਰੇ ਮਾੜੀ ਮੋਟੀ ਇੱਧਰ ਹੋਈ, ਪਰ ਡੇਢ ਸਾਲ ਦੇ ਕਰੀਬ ਹੀ ਇਹਦੀ ਹੈ। ਇਹ ਵੀ ਦੁੱਧ ਦਾ
ਅੱਛਾ ਜੀ, ਡੇਢ ਸਾਲ ਦੇ ਕਰੀਬ ਇਹਦੀ ਉਮਰ ਹੈ। ਕੱਟੀ ਦਾ ਥਣ
ਥਣਾ ਥੁਣਾ ਦੀਆਂ ਪੂਰੀਆਂ ਸਾਫ,
ਥਣ ਜਮਾ ਨਿਖੜਵੇਂ ਦੇਖ ਸਕਦੇ ਹੋ ਤੁਸੀਂ, ਚਾਰੇ ਨਿਖੜਵੇਂ ਥਣ ਨੇ। ਵਧੀਆ ਸਿੰਗ ਦੇਖ ਸਕਦੇ ਹੋ ਕੱਟੀ ਦੇ, ਸਿੰਗ ਕੁੰਡਾ ਕਰ ਲਿਆ ਨੇ ਕੱਟੀ ਨੇ ਸਿੰਗ। ਵਧੀਆ ਸਮੀ ਪਲੀ ਆ, ਕਿਸੇ ਪਾਸੋਂ ਕੱਟੀ ਦੇ ਵਿੱਚ ਕੋਈ ਲਿੱਸਾਪਣ ਨਹੀਂ ਆਊਗਾ।
ਚੰਗੀਆਂ ਬਰੀਡ ਵਾਲੀਆਂ ਨੇ ਜਾਣਦੀਆਂ, ਐ ਕੋਈ ਆਮ ਨਹੀਂ।
ਅੱਛਾ, ਦੂਜੀ ਕੱਟੀ ਤੁਹਾਨੂੰ ਅਸੀਂ ਤੋੜ ਕੇ ਦਿਖਾ ਰਹੇ ਹਾਂ। ਕੱਟੀ ਵਧੀਆ ਸਮੀ ਪਲੀ ਕੱਟੀ ਹੈ, ਚੰਗੇ ਟੀਕੇ ਦੀ ਆ ਬਾਈ ਦੇ ਕਹਿਣ ਦੇ ਅਨੁਸਾਰ। ਬਾਈ ਵਪਾਰ ਦਾ ਕੰਮ ਕਰਦੇ ਨੇ। ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਤੇ ਐਡਰੈਸ ਦੁਬਾਰੇ ਬੋਲ ਦਿਓ।
ਨੰਬਰ ਹੈਗਾ ਵੀਰੇ ਆਪਣਾ ਨੜਿਨਵੇਂ ਇੱਕ ਪੰਜਾਹ ਇਕੱਤੀ ਪੰਜ ਸੌ ਉਣੰਜਾ।
ਠੀਕ ਹੈ ਜੀ। ਤੇ ਜੇਕਰ ਕਿਸੇ ਵੀਰ ਨੇ ਹੋਰ ਆਪਣੇ ਤੋਂ ਐਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਹੈ ਸਤਾਨਵੇਂ ਪੰਜ ਹਜ਼ਾਰ ਬਾਈ ਇਕੱਤੀ।